ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਗਿਆਰਾਂ ਫਰਵਰੀ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਾਰਾ ਦਿਨ ਪੰਜਾਬ ਦਾ ਮੌਸਮ ਸਾਫ਼ ਰਿਹਾ, ਧੁੱਪ ਨਿਕਲੀ ਹੋਈ ਸੀਗੀ, ਹਲਕੀ ਜਿਹੀ ਬੱਦਲਵਾਈ ਕਦੇ-ਕਦੇ ਜਿਵੇਂ ਤਿੱਤਰਖੰਬੀ ਸਾਹਮਣੇ ਸੂਰਜ ਦੇ ਆ ਰਹੀ ਸੀ, ਪਰ ਇਸ ਤੋਂ ਜ਼ਿਆਦਾ ਕੁਝ ਵੀ ਨਹੀਂ ਹੋਇਆ। ਇੱਕ ਸਿਸਟਮ ਪਹਾੜਾਂ ਦੇ ਉੱਪਰੋਂ ਦੀ ਲਗਾਤਾਰ ਗੁਜ਼ਰ ਰਿਹਾ ਹੈ, ਜਿਸ ਕਰਕੇ ਉਮੀਦ ਸੀਗੀ ਕਿ ਅੱਜ ਰਾਤ ਨੂੰ ਹੋ ਸਕਦਾ ਪਹਾੜਾਂ ਦੇ ਨਾਲ ਲੱਗਦੇ ਪੰਜਾਬ ਦੇ ਖੇਤਰਾਂ ਦੇ ਵਿੱਚ ਕਿਤੇ ਹਲਕੀ ਫੁਲਕੀਆਂ ਚਾਰ ਕਣੀਆਂ ਡਿੱਗ ਜਾਣਗੀਆਂ, ਪਰ ਉਹ ਸੰਭਾਵਨਾ ਨਾ ਮਾਤਰ ਜਿਹੀ ਹੀ ਰਹਿ ਚੁੱਕੀ ਹੈ। ਪਹਾੜਾਂ ਦੇ ਵਿੱਚ ਉਹ ਚਾਹੇ ਹਿਮਾਚਲ ਦੇ ਹੋਣ, ਚਾਹੇ ਜੰਮੂ ਦੇ, ਚਾਹੇ ਉੱਤਰਾਖੰਡ ਦੇ, ਇਹਨਾਂ ਦੇ ਉਚੇਰੀ ਪਹਾੜੀ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀ ਸੰਭਾਵਨਾ ਜ਼ਰੂਰ ਬਣੀ ਹੋਈ ਹੈ ਅਤੇ ਕਿਤੇ ਕਿਤੇ ਬਰਫ਼ਬਾਰੀ ਦਾ ਦੌਰ ਵੀ ਦੇਖਿਆ ਜਾਵੇਗਾ। ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਤਿੰਨਾਂ ਖੇਤਰਾਂ ਦੇ ਵਿੱਚ ਇਸ ਸਿਸਟਮ ਦਾ ਕੋਈ ਅਸਰ ਨਹੀਂ ਹੋਵੇਗਾ, ਮੌਸਮ ਸਾਫ਼ ਰਹੇਗਾ ਅਤੇ ਜੂਮ ਬਣਿਆ ਹੋਇਆ ਹੈ, ਅਗਲੇ ਦੋ ਤਿੰਨ ਦਿਨ ਇਸੇ ਤਰ੍ਹਾਂ ਹੀ ਰਹੇਗਾ। ਮੀਂਹ ਦੀ ਸੰਭਾਵਨਾ ਪੰਦਰਾਂ ਤਰੀਕ ਦੇ ਆਸ-ਪਾਸ ਹੈ। ਉਹਨਾਂ ਦਿਨਾਂ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਯੂਪੀ ਸਾਰੇ ਹੀ ਖੇਤਰਾਂ ਨੂੰ ਇੱਕ ਸਿਸਟਮ ਪ੍ਰਭਾਵਿਤ ਕਰੇਗਾ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਅਤੇ ਬਰੀਕ ਗੜੇਮਾਰੀ ਦੀ ਵੀ ਸੰਭਾਵਨਾ ਮੌਜੂਦਾ ਸਮੇਂ ਦੇ ਵਿੱਚ ਬਣੀ ਹੋਈ ਹੈ। ਉਸ ਤੋਂ ਇਲਾਵਾ ਮੌਸਮ ਦੇ ਵਿੱਚ ਕੁਝ ਵੀ ਬਦਲਾਵ ਨਹੀਂ ਹੋ ਰਿਹਾ। ਹਵਾ ਦੇ ਵਿੱਚ ਹਲਕੀ ਜਿਹੀ ਰਵਾਨਗੀ ਜ਼ਰੂਰ ਬਣੀ ਹੋਈ ਹੈ। ਟੈਂਪਰੇਚਰ ਵੀ ਦਿਨ ਦਾ ਛੱਬੀ ਸਤਾਈ ਡਿਗਰੀ ਦੇ ਆਸ-ਪਾਸ ਹੁਣ ਪੁੱਜਣਾ ਸ਼ੁਰੂ ਹੋ ਚੁੱਕਾ ਹੈ।